ਜੀ ਅਗਰ ਹੋਣਗੇ ਤੇ ਫਿਰ ਇਦਾਂ ਦਾ ਪਿਆਰ ਨਹੀਂ ਹੋਏਗਾ। ਪਰਮੇਸ਼ਵਰ ਜੀ ਨੇ ਤੁਹਾਨੂੰ ਆ ਕੇ ਨਹੀਂ ਰੋਕਣਾ, ਇਹ ਸਕੈਨ ਤੁਹਾਨੂੰ ਮੈਨੂੰ ਕਰਨਾ ਪੈਣਾ ਰੋਜ਼। ਪਵਿੱਤਰ ਆਤਮਾ ਜੀ ਦਾ ਪਹਿਲਾ ਫਲ ਕੀ ਆ?
ਪਿਆਰ।
ਪਿਆਰ। ਪਿਆਰ ਕਿਹੜਾ? ਜਿਹੜਾ ਇੱਕ ਭਗਤ ਦਾ ਪਰਮੇਸ਼ਵਰ ਦੇ ਨਾਲ, ਜਿਹੜਾ ਇੱਕ ਪਤੀ ਦਾ ਆਪਣੀ ਪਤਨੀ ਨਾਲ, ਜਿਹੜਾ ਇੱਕ ਬੱਚੇ ਦਾ ਆਪਣੇ ਮਾਂ ਪਿਓ ਨਾਲ, ਉਹ ਪਿਆਰ। ਔਰ ਅੱਗੇ ਆਨੰਦ, ਧੀਰਜ, ਸ਼ਾਂਤੀ, ਦਿਆਲਗੀ, ਵਫਾਦਾਰੀ, ਭਲਾਈ, ਨਰਮਾਈ ਤੇ ਸੰਯਮ।
ਪਿਆਰ, ਭਲਾਈ, ਸੰਜਮ।
ਇਹ 9 ਚੀਜ਼ਾਂ ਜਦੋਂ ਤੁਹਾਡਾ ਸਕੈਨ ਹੋਣਾ। ਤੇ ਜੇ ਪਹਿਲੇ ਸਕੈਨਰ 'ਚ ਹੀ ਗੜਬੜ ਆ, ਪਹਿਲੇ ਟੈਸਟ 'ਚ ਹੀ ਗੜਬੜ ਆ, ਤੇ ਫਿਰ ਰਿਪੋਰਟ ਸਾਰੀ ਉਦਾਂ ਦੀ ਰਹਿਣੀ।
ਯੈਸ।
ਤੁਹਾਡੀ ਜ਼ਿੰਦਗੀ 'ਚ ਕਿਉਂ ਇਹ ਰਹਿਣਾ ਹੀ ਰਹਿਣਾ? ਕਿਉਂਕਿ ਤੁਸੀਂ ਪਹਿਲੇ ਸਕੈਨ 'ਚ ਹੀ ਗੜਬੜ ਆ, ਯਾਨੀ CBC ਦੇ ਵਿੱਚ ਤੁਹਾਡਾ HB ਘੱਟ ਹੈ। ਜਦੋਂ ਤੁਹਾਡਾ ਕੀ ਆ? HB ਘੱਟ ਆ। ਕਹਿੰਦੇ ਜੀ ਕਿੰਨੇ ਗ੍ਰਾਮ ਆ? 4 ਗ੍ਰਾਮ। ਜਦੋਂ ਪਹਿਲੇ ਹੀ ਟੈਸਟ 'ਚ ਤੁਸੀਂ ਫੇਲ ਆ ਤੇ ਫਿਰ ਅਗਲਿਆਂ 'ਚ ਤਾਂ ਗੜਬੜ ਹੋਣੀ ਹੈ। ਪਹਿਲਾਂ HB set ਕਰਨਾ। ਡਾਕਟਰ ਕਹਿੰਦੇ ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਕੀ ਭੇਜਦੇ? ਪਹਿਲਾਂ ਟੈਸਟ ਕਰਾ ਕੇ ਆਓ। ਕੀ ਕਰਾ ਕੇ ਆਓ? ਕਿਉਂ? ਕਿਉਂਕਿ ਵੱਡਾ ਆਪਰੇਸ਼ਨ ਟੈਸਟ ਨਾਰਮਲ ਹੋਏ ਤੇ ਹੋਣਾ। ਸੇਮ ਉਹਦਾ ਤੁਹਾਡੀ ਵੱਡੀ ਮੁਸ਼ਕਿਲ ਹੱਲ ਇਹ ਸਕੈਨ ਦੇ ਅੰਦਰ ਜਦੋਂ ਟੈਸਟ ਹੋਣਾ, ਪਹਿਲਾ ਟੈਸਟ ਪਿਆਰ। ਔਰ ਉਹ ਪਿਆਰ ਇਹ ਵਾਰੀ ਵਾਰੀ ਨਾਲ ਚੈੱਕ ਕਰਨੇ ਆਪਾਂ ਪਿਆਰ ਦੀਆਂ ਵੀ ਕੁਆਲਿਟੀਆਂ, ਜਿਹਦੇ 'ਚ ਪਿਆਰ ਹੋਏਗਾ।